ਹਾਂਜੀ ਸਤਿ ਸ੍ਰੀ ਅਕਾਲ ਜੀ ਸਸਰੇ ਘਰ ਜੀ ਕੀ ਨਾਮ ਆ ਤੁਹਾਡਾ ਮੇਰਾ ਜੀ ਮੀਨੂ ਪੰਜ ਜੀ ਕੀ ਪ੍ਰੋਬਲਮ ਸੀ ਤੁਸੀਂ ਡਾਕਟਰ ਸ਼ਰਦਾ ਤੋਂ ਦਵਾਈ ਲਈ ਆ ਜਣੀ ਮੈਨੂੰ ਜੀ ਸਕਿਨ ਦੀ ਪ੍ਰੋਬਲਮ ਸੀ ਕੀ ਸਮੱਸਿਆ ਆ ਜਾਂਦੀ ਸੀ ਮਤਲਬ ਖਾਰਸ ਹੁੰਦੀ ਸੀ ਤਾਂ ਨਹੀਂ ਹੋ ਜਾਂਦੇ ਸੀ ਹੱਥਾਂ ਤੇ ਨਾਲ ਤੇ ਮੈਂ ਸੌ ਨਹੀਂ ਸਕਦੀ ਸੀ ਰਾਤ ਨੂੰ ਤੇ ਹੁਣ ਉਹ ਠੁੱਟ ਕੇ ਕੀ ਕੀ ਦਿੱਕਤ ਆਉਂਦੀ ਸੀ ਦਿੱਕਤ ਇਹ ਹੀ ਖਾਰਸ ਹੁੰਦੀ ਸੀ ਦਾ ਜਵਨ ਜਨ ਇਸ ਬਟ ਬਟ ਸਕਿਨ ਖਰਾਬ ਹੋ ਜਾਂਦੀ ਸੀ ਕਿੰਨੇ ਇਲਾਜ ਕਰਵਾਏ ਫਿਰ ਤੁਸੀਂ ਡਾਕਟਰ ਕੋਲ ਬਤਰੀ ਬਹੁਤ ਕਰਾ ਮੈਨੂੰ ਫਰਕ ਨਹੀਂ ਲੱਗਿਆ ਕਿਤੇ ਨਹੀਂ ਫਰਕ ਪਿਆ ਨਹੀਂ ਜੀ ਕਿਤੇ ਨਹੀਂ ਫਰਕ ਪਿਆ ਕਿੱਥੋਂ ਫਰਕ ਪਿਆ ਭਾਈ ਫਿਰ ਮੈਨੂੰ ਜੀ ਡਾਕਟਰ ਸਰ ਦਾ ਤਾਂ ਫਰਕ ਪਿਆ ਇੱਥੇ ਤਾਂ ਕਿਵੇਂ ਪਤਾ ਲੱਗਿਆ ਸੀ ਤੁਹਾਨੂੰ ਮੈਨੂੰ ਕਿਸੇ ਮੇਰੇ ਫਰੈਂਡ ਨੇ ਦੱਸਿਆ ਸੀ ਫਰੈਂਡ ਨੇ ਦੱਸਤਾ ਹਨ ਕਿੰਨੀ ਦਿਨ ਇਲਾਜ ਚੱਲਿਆ ਤੁਹਾਡਾ ਇੱਥੇ ਮੈਂ 15 20 ਦਿਨ ਦਵਾਈ ਖਾਈ ਮੈਨੂੰ ਫਰਕ ਲੱਗਿਆ ਟੋਟਲ ਕਿੰਨੇ ਮਹੀਨੇ ਇਲਾਜ ਚੱਲਿਆ ਤੁਹਾਡਾ ਮੇਰੇ ਚ 6 ਮਹੀਨੇ 6 ਮਹੀਨੇ ਠੀਕ ਹੋ ਗਏ ਬਿਲਕੁਲ ਹਾਂ ਜੀ ਜੀ ਠੀਕ ਤਾਂ ਫਰਾਂਗੇ ਹ ਉਹ ਤਾਂ ਜਮੇ ਹੀ ਸਿਕਲ ਠੀਕ ਹੋ ਗਈ ਹੈ ਨਾ ਆ ਦੇਖੋ ਸਾਰੀ ਚੀਜ਼ ਤੇ ਹੁੰਦੀ ਹੈ ਆਹ ਹਾਂ ਹਾਂ ਬਿਲਕੁਲ ਠੀਕ ਹੋ ਹੈ ਨਾ ਕੀ ਕਹਿਣਾ ਚਾਹੁੰਦੇ ਐ ਇਥੇ ਦੇ ਇਲਾਜ ਬਾਰੇ ਇਥੇ ਦੇ ਇਲਾਜ ਬਾਰੇ ਮੈਂ ਕਹਿਣੇ ਵੀ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੋਵੇ ਤੁਸੀਂ ਡਾਕਟਰ ਸਾਹਿਬ ਦਾ ਕੋਲੇ ਕੋਈ ਵੀ ਆ ਕੇ ਆਪਣਾ ਇਲਾਜ ਕਰਵਾ ਸਕਦੇ ਹੋ ਠੀਕ ਹੋ ਤੁਸੀਂ ਹਾਂਜੀ ਬਹੁਤ ਖੁਸ਼ ਹਾਂਜੀ ਚਲੋ ਪਰਮਾਤਮਾ ਤੁਹਾਨੂੰ ਇਦਾਂ ਹੀ ਠੀਕ ਰੱਖੇ ਜੀ ਸਤਿ ਸ੍ਰੀ ਅਕਾਲ